ਮਾਪਿਆਂ ਦੀ ਲਾਡਲੀ ਅਤੇ ਸੋਹਣੀ ਧੀ, ਜਿਸ ਦੀ ਉਮਰ ਮਹਿਜ਼ ਤੇਈ ਸਾਲ ਦੀ ਸੀ, ਜਦੋਂ ਉਹ ਨੌਕਰੀ ਤੇ ਲੱਗ ਗਈ ਤਾਂ ਉਸ ਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਕਿ ਉਹ ਵੀ ਹੁਣ ਕਮਾਊ ਪੁੱਤ ਦੀ ਤਰ੍ਹਾਂ ਘਰ ਦਾ ਸਾਰਾ ਖਰਚਾ ਚੁੱਕੇਗੀ ਅਤੇ ਘਰਦਿਆਂ ਦੇ ਲਈ ਜੋ ਚਾਹੇ ਉਹ ਕਰ ਸਕਦੀ ਹੈ। ਆਪਣੇ ਚੰਗੇ ਭਵਿੱਖ ਦੇ ਸੁਪਨੇ ਦੇਖਦੀ ਹੋਈ ਇਹ ਕੁੜੀ ਰੋਜ਼ ਨੌਕਰੀ ਤੇ ਜਾਂਦੀ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਇਸ ਨੌਕਰੀ ਦੇ ਬਦਲੇ ਉਸ ਨੂੰ ਆਪਣੀ ਜਾਨ ਦੇ ਕੇ ਚੁਕਾਣੀ ਪੈਣੀ ਹੈ। ਪਟਿਆਲਾ ਦੇ ਵਿੱਚ ਤੇਈ ਸਾਲ ਦੀ ਕੁੜੀ ਭਾਖੜਾ ਨਹਿਰ ਦੇ ਵਿੱਚੋਂ ਜਿਸ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਪਤਾ ਚੱਲਿਆ ਕਿ ਛੇ ਮਹੀਨੇ ਪਹਿਲਾਂ ਹੀ ਇਹ ਕੁੜੀ ਨੌਕਰੀ ਤੇ ਲੱਗੀ ਸੀ। ਇਸ ਤੋਂ ਬਾਅਦ ਹੀ ਨੌਕਰੀ ਤੇ ਲੱਗਣ ਤੋਂ ਬਾਅਦ ਜਿਸ ਮੁੰਡੇ ਨੇ ਇਸ ਨੂੰ ਨੌਕਰੀ ਤੇ ਲਗਵਾਇਆ, ਉਹ ਫਰੈਂਡਸ਼ਿਪ ਕਰਨ ਦਾ ਦਬਾਅ ਵਧਾਉਣ ਲੱਗ ਪਿਆ। ਇਸ ਤੋਂ ਹੀ ਤੰਗ ਆ ਕੇ ਕੁੜੀ ਨੇ ਆਪਣੇ ਭਰਾ ਨੂੰ ਸਾਰੀ ਗੱਲਬਾਤ ਪੰਦਰਾਂ ਕੁ ਦਿਨ ਪਹਿਲਾਂ ਦੱਸੀ ਸੀ, ਪਰ ਉਸ ਦੇ ਬਾਵਜੂਦ ਵੀ ਜਦੋਂ ਕੋਈ ਹੱਲ ਨਿਕਲਦਾ ਨਹੀਂ ਦੇਖਿਆ ਤਾਂ ਉਸ ਤੋਂ ਬਾਅਦ ਕੁੜੀ ਹੋਰ ਜ਼ਿਆਦਾ ਤੰਗ ਹੋ ਗਈ। ਇਸ ਕੁੜੀ ਦੀ ਪਹਿਚਾਣ ਭੇਦਣ ਪਿੰਡ ਨਿਵਾਸੀ ਕਾਜਲ ਕੌਰ ਦੇ ਰੂਪ ਦੇ ਵਜੋਂ ਕੀਤੀ ਗਈ। ਕਾਜਲ ਦੇ ਭਰਾ ਸੁਖਚੈਨ ਸਿੰਘ ਨੇ ਇਸ ਮੌਕੇ ਤੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ। ਪਾਸੋਂ ਥਾਣਾ ਪੁਲਿਸ ਨੇ ਇੱਕ ਵਿਆਹੇ ਹੋਏ ਬੰਦੇ, ਜਿਸ ਦਾ ਨਾਮ ਰਜਿੰਦਰ ਸਿੰਘ ਹੈ, ਉਸ ਦੇ ਖਿਲਾਫ ਇਹ ਸਾਰਾ ਮਾਮਲਾ ਦਰਜ ਕੀਤਾ। ਭਰਾ ਦਾ ਕਹਿਣਾ ਸੀ ਕਿ ਇਸ ਬੰਦੇ ਨੇ ਉਸ ਦੀ ਭੈਣ ਦੇ ਨਾਲ ਪਤਾ ਨਹੀਂ ਕਿੰਨੀਆਂ ਹੀ ਗੰਦੀਆਂ ਹਰਕਤਾਂ ਕੀਤੀਆਂ ਹੋਣੀਆਂ ਨੇ, ਕਿਹੜੀ-ਕਿਹੜੀ ਜਗ੍ਹਾ ਉਸ ਨੂੰ ਛੂਹਿਆ ਹੋਏਗਾ ਤੇ ਇਹਨਾਂ ਸਾਰੀਆਂ ਗੱਲਾਂ ਤੋਂ ਹੀ ਪਰੇਸ਼ਾਨ ਉਸ ਦੀ ਭੈਣ ਕਿੰਨੇ ਸਮੇਂ ਤੋਂ ਇਹ ਸਾਰਾ ਕੁਝ ਸਹਿੰਦੀ ਆਈ ਹੋਣੀ ਹੈ ਤੇ ਅੱਜ ਇਸ ਤੋਂ ਉਹ ਤੰਗ ਆ ਚੁੱਕੀ ਸੀ। ਸੁਖਚੈਨ ਸਿੰਘ ਨੇ ਦੱਸਿਆ ਕਿ ਇਹ ਰਜਿੰਦਰ ਸਿੰਘ ਕਿਸੇ ਸਮੇਂ ਸੁਵਿਧਾ ਸੈਂਟਰ ਦੇ ਵਿੱਚ ਕੰਟਰੈਕਟਰ ਦਾ ਕੰਮ ਕਰਦਾ ਹੁੰਦਾ ਸੀ। ਉਸ ਦੀ ਭੈਣ ਕਾਜਲ ਦੀ ਮਦਦ ਕੀਤੀ ਸੀ ਅਤੇ ਉਸ ਨੂੰ ਸੁਵਿਧਾ ਸੈਂਟਰ ਦੇ ਵਿੱਚ ਨੌਕਰੀ ਤੇ ਲਗਵਾਇਆ ਸੀ। ਛੇ ਮਹੀਨੇ ਦੇ ਵਿੱਚ ਉਸ ਦੀ ਭੈਣ ਦੇ ਨਾਲ ਉੱਥੇ ਕੀ ਕੁਝ ਹੋਇਆ, ਉਹ ਬਿਆਨ ਤੱਕ ਨਹੀਂ ਕਰ ਸਕਦਾ। ਕੰਮ ਦੇ ਬਹਾਨੇ ਹੀ ਉਸਨੇ ਉਸ ਦੀ ਭੈਣ ਦੇ ਨਾਲ ਗਲਤ ਹਰਕਤਾਂ ਕਰਨੀਆਂ ਸ਼ੁਰੂ ਕੀਤੀਆਂ ਅਤੇ ਬਾਈ ਦਸੰਬਰ ਨੂੰ ਕਾਜਲ ਨੇ ਆਪਣੇ ਭਰਾ ਸੁਖਚੈਨ ਸਿੰਘ ਨੂੰ ਦੱਸਿਆ ਕਿ ਉਹ ਇਸ ਸਮੇਂ ਕਿੱਥੇ ਖੜ੍ਹੀ ਹੈ, ਉਸ ਦੇ ਨਾਲ ਕੀ ਕੁਝ ਵਾਪਰ ਰਿਹਾ ਅਤੇ ਇਹ ਰਾਜਿੰਦਰ ਸਿੰਘ ਨਾਮ ਦਾ ਬੰਦਾ ਉਸ ਦੀ ਜ਼ਿੰਦਗੀ ਨੂੰ ਕਿਵੇਂ ਖਰਾਬ ਕਰ ਰਿਹਾ ਹੈ। ਫਿਲਹਾਲ ਇਹ ਪੂਰਾ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ ਜਾ ਚੁੱਕਿਆ ਹੈ, ਜਿਨ੍ਹਾਂ ਦਾ ਕਹਿਣਾ ਸੀ ਕਿ ਇਸ ਵਿਅਕਤੀ ਨੂੰ ਗ੍ਰਿਫਤਾਰ ਕਰਨ ਦੇ ਲਈ ਅਸੀਂ ਟੀਮਾਂ ਬਣਾ ਚੁੱਕੇ ਹਾਂ, ਰੇਡ ਕੀਤੀ ਜਾ ਰਹੀ ਹੈ। ਤੇ ਇੱਧਰ ਮ੍ਰਿਤਕਾ ਦੀ ਪਰਿਵਾਰਕ ਮੈਂਬਰਾਂ ਨੂੰ ਅਪੀਲ ਸੀ ਜਿਹੜੀ ਕਿ ਇਨਸਾਫ ਦਿੱਤਾ ਜਾਵੇ, ਉਸ ਦੇ ਵੱਲ ਪੁਲਿਸ ਪੂਰਾ ਧਿਆਨ ਦੇ ਰਹੀ ਹੈ। ਇੱਕ ਵਿਆਹਿਆ ਹੋਇਆ ਬੰਦਾ ਜੋ ਕਿ ਤੇਈ ਸਾਲ ਦੀ ਜਵਾਨ ਕੁੜੀ ਨੂੰ ਫਰੈਂਡਸ਼ਿਪ ਦੇ ਦਬਾਅ ਅਤੇ ਬਾਕੀ ਗੰਦੀ ਹਰਕਤਾਂ ਕਰਦੇ ਹੋਏ ਤੰਗ ਕਰਦਾ ਰਿਹਾ। ਇਸ ਦੇ ਚਲਦੇ ਹੋਏ ਮਾਪਿਆਂ ਦੀ ਲਾਡਲੀ ਧੀ ਇਸ ਦੁਨੀਆ ਤੋਂ ਤੁਰ ਗਈ।
ਕੋਈ ਕੋਈ ਪਤਾ ਨਹੀਂ ਵਿਚਾਰੇ ਨੂੰ ਪਹਿਲਾਂ ਕੌਣ ਕਿੰਨਾ ਕੁ ਤੰਗ ਪਰੇਸ਼ਾਨ ਉਹ ਕਰ ਰਿਹਾ ਸੀਗਾ ਬੰਦਾ, ਆਪਾਂ ਨੂੰ ਇਸ ਬਾਰੇ ਹਲੇ ਕੋਈ ਜਾਣਕਾਰੀ ਇਹਨੇ ਦਿੱਤੀ ਨਹੀਂ ਸੀ, ਕੁੜੀ ਨੇ ਆਪਣੇ ਅੰਦਰ ਹੀ ਰੱਖਿਆ ਹੋਇਆ ਸੀਗਾ। ਅਤੇ ਬਸ ਪੰਦਰਾਂ ਕੁ ਦਿਨ ਪਹਿਲਾਂ ਉਹਨੇ ਮੈਨੂੰ ਜ਼ਰੂਰ ਇੱਕ ਵਾਰ ਦੱਸਿਆ ਸੀਗਾ ਕਿ ਮੈਨੂੰ ਥੋੜ੍ਹਾ ਜਿਹਾ ਕੋਈ ਪਰੇਸ਼ਾਨ ਕੀਤਾ ਜਾ ਰਿਹਾ ਅਤੇ ਮੈਂ ਉਹ ਪਰਸਨ ਨੂੰ ਬਲੋਕ ਕਰਤਾ ਵਾ ਸਭ ਜਗ੍ਹਾ ਤੋਂ, ਅਤੇ ਮੇਰੇ ਤੋਂ ਕਹਿੰਦਾ ਅਣਗਹਿਲੀ ਹੋ ਗਈ ਕਿ ਮੈਂ ਉਹਦੇ ਬਾਰੇ ਜ਼ਿਆਦਾ ਉਹਨੂੰ ਪੁੱਛਿਆ ਨਹੀਂ ਜੀ। ਅਤੇ ਜਦੋਂ ਕੱਲ੍ਹ ਦੁਪਹਿਰ ਤੋਂ ਬਾਅਦ ਉਹ ਇੱਥੋਂ ਆਪਣਾ ਮੈਡੀਕਲ ਦਾ ਕੋਈ ਬਹਾਨਾ ਕਰਕੇ ਵੀ ਮੈਨੂੰ ਦਵਾਈ ਲੈਣੀ ਹੈ, ਅਤੇ ਉਹ ਨਹਿਰ 'ਤੇ ਚਲੀ ਗਈ, ਅਤੇ ਉੱਥੇ ਜਾ ਕੇ ਉਹਨੇ ਮੈਨੂੰ ਫੋਨ ਕੀਤਾ ਕਿ ਵੀ ਇੱਦਾਂ ਇੱਦਾਂ ਰੰਨੋ ਪਿੰਡ ਦਾ ਇੱਕ ਮੇਰਾ ਸੀਨੀਅਰ ਆ ਜਿਹੜਾ ਜਿਹਨੇ ਇਹਨੂੰ ਕੰਮ 'ਤੇ ਲਵਾਇਆ ਸੀਗਾ, ਅਤੇ ਉਹ ਇਹਨੂੰ ਤੰਗ ਪਰੇਸ਼ਾਨ ਕਰਦਾ ਸੀ, ਹਰਾਸ ਕਰਦਾ ਸੀ ਫਿਜ਼ੀਕਲੀ ਵੀ, ਅਤੇ ਉਹਨੂੰ ਗਲਤ ਜਗ੍ਹਾ ਟੱਚ ਕੀਤੇ ਆ ਅਤੇ ਆਈ ਲਵ you ਵਗੈਰਾ ਉਹਨੂੰ ਬੋਲਿਆ, ਅਤੇ ਜਿਹੜੀ ਚੀਜ਼ ਤੋਂ ਉਹਨੇ ਇਨਕਾਰ ਕੀਤਾ ਅਤੇ ਉਸ ਤੋਂ ਬਾਵਜੂਦ ਵੀ ਉਹਨੂੰ ਪਰੇਸ਼ਾਨ ਕੀਤਾ ਉਹਨੇ, ਅਤੇ ਤਾਂ ਕਰਕੇ ਉਹਨੂੰ ਇਹ ਕਦਮ ਚੱਕਣਾ ਪਿਆ।
ਹੂੰ।
ਅਤੇ ਉਹਨੂੰ ਬਹੁਤ ਰੋਕਣ ਦੇ ਬਾਵਜੂਦ ਵੀ ਉਹਨੇ ਮੇਰੇ ਫੋਨ ਚੱਲਦੇ ਚੱਲਦੇ ਨਹਿਰ 'ਚ ਛਾਲ ਮਾਰ ਦਿੱਤੀ।
ਕਿੰਨੇ ਕੁ ਟਾਈਮ ਤੋਂ ਸੀ ਕੋਈ ਗੱਲ ਜਿਹੜੀ ਚੱਲ ਰਹੀ ਹੋਣੀ ਤੁਹਾਡੀ ਫੋਨ 'ਤੇ ਗੱਲ?
ਮੇਰੇ ਜੀ ਇੱਕ ਮਿੰਟ ਦੇ ਕਰੀਬ ਕਰੀਬ ਮੈਂ ਉਹਨੂੰ ਬੜੀ ਕੋਸ਼ਿਸ਼ ਕੀਤੀ ਆ, ਇੱਕ ਮਿੰਟ ਜਾਂ ਡੇਢ ਮਿੰਟ ਹੋਣਾ, ਮੈਨੂੰ ਚੰਗੀ ਤਰ੍ਹਾਂ ਸਮਾਂ ਯਾਦ ਨਹੀਂ ਹੈਗਾ।
ਹੂੰ।
ਸਾਢੇ ਕੁ ਤਿੰਨ ਵਜੇ ਦੇ ਕਰੀਬ ਉਹਨੇ ਮੈਨੂੰ ਫੋਨ ਕੀਤਾ ਸੀਗਾ ਜੀ।
ਤੁਸੀਂ ਸਮਝਾਇਆ ਫਿਰ?
ਅਤੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਵੀ ਸਾਰਾ ਪਰਿਵਾਰ ਤੇਰੇ ਨਾਲ ਆ, ਵੀ ਆਪਾਂ ਸਾਰੇ ਬੈਠ ਕੇ ਇਸ ਚੀਜ਼ ਦਾ ਹੱਲ ਕਰਾਂਗੇ, ਜੋ ਵੀ ਬਣਦੀ ਕਾਰਵਾਈ ਉਹ ਬੰਦੇ 'ਤੇ ਕਰਵਾਵਾਂਗੇ।
ਹੂੰ।
ਪਰ ਪਤਾ ਨਹੀਂ ਸੀਗਾ ਕਿ ਉਹ ਕਿਸ ਟਰੋਮਾ 'ਚੋਂ ਗੁਜ਼ਰ ਰਹੀ ਸੀ ਜਾਂ ਕਿਹੜੀ ਕਿਹੜੀ ਹੋਰ ਇਸ ਤੋਂ ਇਲਾਵਾ ਉਹਨੇ ਹਰਕਤਾਂ ਉਹਦੇ ਨਾਲ ਕੀਤੀਆਂ ਹੋਣਗੀਆਂ। ਉਹਨੇ ਆਪਣੇ ਅੰਦਰ ਹੀ ਦਬਾਈ ਰੱਖੀਆਂ ਸੀਗੀਆਂ, ਤਾਂ ਕਰਕੇ ਬਿਨਾਂ ਦੱਸੇ ਹੀ ਇੰਨੀ ਕੁ ਇਨਫੋਰਮੇਸ਼ਨ ਦੇ ਕੇ ਅਤੇ ਉਹ ਚਲੀ ਗਈ। ਮੈਂ ਨਾਲ ਦੀ ਨਾਲ ਆਪਣੇ ਭਰਾ ਨੂੰ ਲੈ ਕੇ ਮੋਟਰਸਾਈਕਲ ਦੇ ਉੱਤੇ ਉਸ ਜਗ੍ਹਾ ਦੇ ਉੱਤੇ ਪਹੁੰਚਿਆ, ਅਤੇ ਉਸ ਪਿੰਡ ਦੇ ਕੁਛ ਵਿਅਕਤੀਆਂ ਨੇ ਉਹਨੂੰ ਕਿਲੋ ਦੋ ਦੋ ਕਿਲੋਮੀਟਰ ਤੋਂ ਅੱਗੇ ਜਾ ਕੇ ਉਹਨੂੰ ਕੱਢ ਲਿਆ ਸੀਗਾ, ਅਤੇ ਉੱਥੇ ਜਾ ਕੇ ਫਿਰ ਅਸੀਂ ਉਹਦੀ ਸ਼ਨਾਖਤ ਕਰ ਲਈ ਸੀ ਅਤੇ ਉਹ ਉਹੀ ਸੀਗੀ।
ਇਹ ਜਿਹੜਾ ਉੱਥੇ ਸੁਵਿਧਾ ਕੇਂਦਰ ਚ ਲੱਗਿਆ ਸੀ?
ਹਾਂਜੀ, ਇਹ ਹੁਣ ਇਸ ਟਾਈਮ ਪਤਾ ਨਹੀਂ ਵੀ ਕਿਸ ਪੋਸਟ ਦੇ ਉੱਤੇ ਹੈ, ਪਰ ਪਹਿਲਾਂ ਉਹ ਸੁਵਿਧਾ ਕੇਂਦਰ ਦੇ ਵਿੱਚ ਹੀ ਕੰਮ ਕਰਦਾ ਸੀਗਾ ਅਤੇ ਉਹਦੇ ਥਰੂ ਹੀ ਲੱਗੀ ਸੀਗੀ ਕੁੜੀ।
ਤੇ ਕੀ ਨਾਮ ਆ ਇਹਦਾ ਬੰਦੇ ਦਾ?
ਇਹ ਬੰਦੇ ਦਾ ਨਾਮ ਜੀ ਰਜਿੰਦਰ ਸਿੰਘ ਆ ਅਤੇ ਪਿੰਡ ਇਹਦਾ ਸੋਰੀ ਰੰਨੋ ਪਿੰਡ ਹੈ।
ਇਹ ਮੈਰਿਡ ਵੀ ਆ?
ਇਹ ਮੈਰਿਡ ਵੀ ਹੈ ਜੀ। ਹਾਂਜੀ।
ਤਾਂ ਆਪਣੀ ਲ- ਬੇਟੀ ਦਾ ਨਾਮ ਕੀ ਸੀ?
ਮੇਰੀ ਸਿਸਟਰ ਦਾ ਨਾਮ ਜੀ ਕਾਜਲ ਕੌਰ ਹੈ ਜੀ।
ਹੂੰ। ਕਿ ਉਮਰ ਕਿੰਨੀ ਸੀ?
ਉਮਰ ਜੀ ਇਹਦੀ ਤੇਈ ਕੁ ਸਾਲ ਦੀ ਉਮਰ ਸੀਗੀ ਜੀ।
ਤੇ ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਜੀ ਦੇਖੋ, ਅਗਰ ਉਸ ਬੰਦੇ ਨੇ ਗਲਤੀ ਕੀਤੀ ਹੈ ਤਾਂ ਉਹਨੂੰ ਉਹਦੀ ਬਣਦੀ ਸਜ਼ਾ ਤਾਂ ਜ਼ਰੂਰ ਮਿਲਣੀ ਚਾਹੀਦੀ ਹੈ, ਕਿਉਂਕਿ ਦੇਖੋ ਸਾਡੇ ਘਰ ਦਾ ਤਾਂ ਜੀਅ ਤੁਰ ਗਿਆ ਜੀ, ਅਤੇ ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਕਿ ਜੋ ਵੀ ਦੋਸ਼ੀ ਨੇ ਬਣਦੇ ਨੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇ, ਤਾਂ ਜੋ ਉਹਨੂੰ ਵਿਚਾਰੇ ਨੂੰ ਇਨਸਾਫ ਮਿਲ ਸਕੇ।
ਇਹ ਸੁਵਿਧਾ ਸੈਂਟਰ ਲੱਗੀ ਹੋਈ ਸੀ ਭਾਦਸੋਂ, ਤੇ ਸਾਡੇ ਕੋਲ ਇਹਦਾ ਭਰਾ ਸੁਖਚੈਨ ਸਿੰਘ ਪੁੱਤਰ ਭਗਵਾਨ ਸਿੰਘ ਵਾਸੀ ਪਿੰਡ ਪੇਦਣ, ਰਾਤ ਆ ਕੇ ਉਹਨੇ ਸਾਡੇ ਕੋਲ ਬਿਆਨ ਲਿਖਾਇਆ ਕਿ ਮੇਰੀ ਸਿਸਟਰ ਨੇ ਅਹ, ਚਨਾਥਲ ਨਹਿਰ ਵਿੱਚ ਕਾਜਲ ਕੌਰ ਨੇ ਨਹਿਰ ਵਿੱਚ ਇਹਨੂੰ ਇੱਕ ਮੁੰਡਾ ਰਜਿੰਦਰ ਸਿੰਘ ਉੱਥੇ ਰੰਨੋ ਤੰਗ ਪਰੇਸ਼ਾਨ ਕਰਦਾ ਸੀ, ਇਹ ਉਹਨੇ ਹੀ ਇਹਨਾਂ ਨੂੰ ਨੌਕਰੀ ਤੇ ਲਵਾਇਆ ਸੀ ਸੁਵਿਧਾ ਸੈਂਟਰ 'ਚ। ਤੇ ਉਹਦੇ ਵਿੱਚ ਅਸੀਂ ਮੁਕੱਦਮਾ ਨੰਬਰ ਨੜਿਨਵੇਂ ਮਿਤੀ ਬਾਈ ਬਾਰਾਂ ਦੋ ਹਜ਼ਾਰ ਤੇਈ ਅੰਡਰ ਸੈਕਸ਼ਨ ਤਿੰਨ ਸੌ ਛੇ ਆਈ ਪੀ ਸੀ ਦਰਜ ਕੀਤਾ। ਉਹਨਾਂ ਕਰੀਬ ਸਾਢੇ ਤਿੰਨ ਵਜੇ
ਤਾਂ ਕੱਢਣ ਦੀ ਕੋਸ਼ਿਸ਼ ਕੀਤੀ ਉੱਥੇ ਕਿਸੇ ਨੇ?
ਉਹ ਤੇ ਪਿੰਡ ਦਿਆਂ ਨੇ ਕਿਲੋ ਡੇਢ ਕਿਲੋਮੀਟਰ ਦੇ ਘੇਰੇ 'ਚ ਕੱਢ ਲਈ ਜੀ।
ਹਾਂ, ਫਿਰ ਉਦੋਂ ਸੁਸਾਇ ਮ੍ਰਿਤਕ ਪਾਈ ਗਈ ਸੀ?
ਹਾਂ, ਉਦੋਂ ਮ੍ਰਿਤਕ ਪਾਈ ਗਏ।
ਹੁਣ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਅਸੀਂ ਮੁਕੱਦਮਾ ਦਰਜ ਕਰਕੇ ਇਹਦਾ ਪੋਸਟਮਾਰਟਮ ਕਰਾ ਰਹੇ ਹਾਂ ਜੀ। ਉਹ ਤੋਂ ਪੁੱਛ
ਕੋਈ ਲੱਗਿਆ ਪਤਾ ਜੀ ਕਿੰਨੇ ਕੁ ਟਾਈਮ ਤੋਂ ਐਵੇਂ ਤੰਗ ਪਰੇਸ਼ਾਨ ਕਰਦਾ ਸੀ?
ਇਹਦੇ ਭਰਾ ਦੇ ਬਿਆਨਾਂ ਮੁਤਾਬਕ ਉਹ ਪੰਦਰਾਂ ਦਿਨ ਪਹਿਲਾਂ ਇਹਨੂੰ ਦੱਸਿਆ ਸੀ ਵੀ ਮੈਨੂੰ ਫਲਾਣਾ ਤੰਗ ਕਰਦਾ, ਤੇ ਉਸ ਤੋਂ ਬਾਅਦ ਇਹਨੂੰ ਕੱਲ੍ਹ ਫੋਨ ਤੇ ਦੱਸਿਆ ਉਹਨੇ ਵੀ ਮੈਨੂੰ ਆਹ ਤੰਗ ਕਰਦਾ ਵੀ।
ਹੂੰ ਹੂੰ ਕਰੀ ਸੀ ਜਦੋਂ ਕੀਤਾ?
ਹਾਂ, ਉਹਨੇ ਚੱਲਦੇ ਚੱਲਦੇ ਗੱਲ ਚੱਲਦੀ ਚੱਲਦੀ ਨਹੀਂ ਛਾਲ ਮਾਰਤੀ। ਤਾਂ ਕਰੀਬ ਪੰਦਰਾਂ ਦਿਨਾਂ ਪਹਿਲਾਂ ਇਹਨਾਂ ਨੂੰ ਦੱਸਿਆ ਤੇ ਉਸ ਤੋਂ ਪਹਿਲਾਂ ਪਤਾ ਨਹੀਂ ਕਿੰਨਾ ਚਿਰ।
ਹੁਣ ਕਿਹੜੀ ਧਾਰਾ ਦੇ ਤਹਿਤ ਹੈ ਜੀ ਇਹ?
ਤਿੰਨ ਸੌ ਛੇ ਆਈ ਪਈ ਸੀ।
ਨਹਿਰ 'ਚ ਛਾਲ ਮਾਰ ਕੇ।
ਕਿੰਨੇ ਕੁ ਟਾਈਮ ਤੋਂ ਸੀ ਕੋਈ ਗੱਲ ਜਿਹੜੀ ਚੱਲ ਰਹੀ ਹੋਣੀ ਤੁਹਾਡੇ ਫੋਨ ਤੇ ਜਾਂ?
ਮੇਰੇ ਜੀ ਇੱਕ ਮਿੰਟ ਦੇ ਕਰੀਬ ਕਰੀਬ ਮੈਂ ਉਹਨੂੰ ਬੜੀ ਕੋਸ਼ਿਸ਼ ਕੀਤੀ ਆ, ਇੱਕ ਮਿੰਟ ਜਾਂ ਡੇਢ ਮਿੰਟ ਹੋਣਾ, ਮੈਨੂੰ ਚੰਗੀ ਤਰ੍ਹਾਂ ਸਮਾਂ ਯਾਦ ਨਹੀਂ ਹੈਗਾ।
ਹਾਂ।
ਸਾਢੇ ਕੁ ਤਿੰਨ ਵਜੇ ਦੇ ਕਰੀਬ ਉਹਨੇ ਮੈਨੂੰ ਫੋਨ ਕੀਤਾ ਸੀਗਾ ਜੀ।
ਤੁਸੀਂ ਸਮਝਾਇਆ ਫਿਰ?
ਅਤੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਵੀ ਸਾਰਾ ਪਰਿਵਾਰ ਤੇਰੇ ਨਾਲ ਆ, ਵੀ ਆਪਾਂ ਸਾਰੇ ਬੈਠ ਕੇ ਇਸ ਚੀਜ਼ ਦਾ ਹੱਲ ਕਰਾਂਗੇ, ਜੋ ਵੀ ਬਣਦੀ ਕਾਰਵਾਈ ਉਹ ਬੰਦੇ 'ਤੇ ਕਰਵਾਵਾਂਗੇ।
ਹੂੰ।
ਪਰ ਪਤਾ ਨਹੀਂ ਸੀਗਾ ਕਿ ਉਹ ਕਿਸ ਟਰੋਮਾ 'ਚੋਂ ਗੁਜ਼ਰ ਰਹੀ ਸੀ ਜਾਂ ਕਿਹੜੀ ਕਿਹੜੀ ਹੋਰ ਇਸ ਤੋਂ ਇਲਾਵਾ ਉਹਨੇ ਹਰਕਤਾਂ ਉਹਦੇ ਨਾਲ ਕੀਤੀਆਂ ਹੋਣਗੀਆਂ। ਉਹਨੇ ਆਪਣੇ ਅੰਦਰ ਹੀ ਦਬਾਈ ਰੱਖੀਆਂ ਸੀਗੀਆਂ, ਤਾਂ ਕਰਕੇ ਬਿਨਾਂ ਦੱਸੇ ਹੀ ਇੰਨੀ ਕੁ ਇਨਫੋਰਮੇਸ਼ਨ ਦੇ ਕੇ ਅਤੇ ਉਹ ਚਲੀ ਗਈ। ਮੈਂ ਨਾਲ ਦੀ ਨਾਲ ਆਪਣੇ ਭਰਾ ਨੂੰ ਲੈ ਕੇ ਮੋਟਰਸਾਈਕਲ ਦੇ ਉੱਤੇ ਉਸ ਜਗ੍ਹਾ ਦੇ ਉੱਤੇ ਪਹੁੰਚਿਆ ਅਤੇ ਉਸ ਪਿੰਡ ਦੇ ਕੁਛ ਵਿਅਕਤੀਆਂ ਨੇ ਉਹਨੂੰ ਕਿਲੋ ਦੋ ਦੋ ਕਿਲੋਮੀਟਰ ਤੋਂ ਅੱਗੇ ਜਾ ਕੇ ਉਹਨੂੰ ਕੱਢ ਲਿਆ ਸੀਗਾ ਅਤੇ ਉੱਥੇ ਜਾ ਕੇ ਫਿਰ ਅਸੀਂ ਉਹਦੀ ਸ਼ਨਾਖਤ ਕਰ ਲਈ ਸੀ ਅਤੇ ਉਹ ਉਹੀ ਸੀਗੀ।
ਹੂੰ। ਇਹ ਜਿਹੜਾ ਉੱਥੇ ਸੁਵਿਧਾ ਕੇਂਦਰ ਚ ਲੱਗਿਆ ਸੀ?
ਹਾਂਜੀ, ਇਹ ਹੁਣ ਇਸ ਟਾਈਮ ਪਤਾ ਨਹੀਂ ਵੀ ਕਿਸ ਪੋਸਟ ਦੇ ਉੱਤੇ ਹੈ, ਪਰ ਪਹਿਲਾਂ ਉਹ ਸੁਵਿਧਾ ਕੇਂਦਰ ਦੇ ਵਿੱਚ ਹੀ ਕੰਮ ਕਰਦਾ ਸੀਗਾ ਅਤੇ ਉਹਦੇ ਥਰੂ ਹੀ ਲੱਗੀ ਸੀਗੀ ਕੁੜੀ।
ਇਹ ਕੀ ਨਾਮ ਆ ਇਹਦਾ ਬੰਦੇ ਦਾ?
ਇਹ ਬੰਦੇ ਦਾ ਨਾਮ ਜੀ ਰਜਿੰਦਰ ਸਿੰਘ ਆ ਅਤੇ ਪਿੰਡ ਇਹਦਾ ਸੋਰੀ ਰੰਨੋ ਪਿੰਡ ਹੈ।
ਇਹ ਮੈਰਿਡ ਵੀ ਹੈ?
ਇਹ ਮੈਰਿਡ ਵੀ ਹੈ ਜੀ। ਹਾਂਜੀ।
ਤਾਂ ਆਪਣੀ ਲ- ਬੇਟੀ ਦਾ ਨਾਮ ਕੀ ਸੀ?
ਮੇਰੀ ਸਿਸਟਰ ਦਾ ਨਾਮ ਜੀ ਕਾਜਲ ਕੌਰ ਹੈ ਜੀ।
ਹੂੰ। ਕਿ ਉਮਰ ਕਿੰਨੀ ਸੀ?
ਉਮਰ ਜੀ ਇਹਦੀ ਤੇਈ ਕੁ ਸਾਲ ਦੀ ਉਮਰ ਸੀਗੀ ਜੀ।
ਤੇ ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਜੀ ਦੇਖੋ, ਅਗਰ ਉਸ ਬੰਦੇ ਨੇ ਗਲਤੀ ਕੀਤੀ ਹੈ ਤਾਂ ਉਹਨੂੰ ਉਹਦੀ ਬਣਦੀ ਸਜ਼ਾ ਤਾਂ ਜ਼ਰੂਰ ਮਿਲਣੀ ਚਾਹੀਦੀ ਹੈ, ਕਿਉਂਕਿ ਦੇਖੋ ਸਾਡੇ ਘਰ ਦਾ ਤਾਂ ਜੀਅ ਤੁਰ ਗਿਆ ਜੀ ਅਤੇ ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਕਿ ਜੋ ਵੀ ਦੋਸ਼ੀ ਨੇ ਬਣਦੇ ਨੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇ ਤਾਂ ਜੋ ਉਹਨੂੰ ਵਿਚਾਰੇ ਨੂੰ ਇਨਸਾਫ ਮਿਲ ਸਕੇ।
ਇਹ ਸੁਵਿਧਾ ਸੈਂਟਰ ਲੱਗੀ ਹੋਈ ਸੀ ਭਾਦਸੋਂ, ਤੇ ਸਾਡੇ ਕੋਲ ਇਹਦਾ ਭਰਾ ਸੁਖਚੈਨ ਸਿੰਘ ਪੁੱਤਰ ਭਗਵਾਨ ਸਿੰਘ ਵਾਸੀ ਪਿੰਡ ਪੇਦਣ, ਰਾਤ ਆ ਕੇ ਉਹਨੇ ਸਾਡੇ ਕੋਲ ਬਿਆਨ ਲਿਖਾਇਆ ਕਿ ਮੇਰੀ ਸਿਸਟਰ ਨੇ।